ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 7 ਦਸੰਬਰ, ਦਿਨ ਐਤਵਾਰ, 2025, ਤੇ ਅੱਜ ਅਸੀਂ ਫੇਰ ਛੋਲਿਆਂ ਦੇ ਆਟੇ ਵਾਲੀਆਂ, ਖਸਖਸ ਵਾਲੀਆਂ, ਸਪੈਸ਼ਲ ਐਕਸਟਰਾ ਡਰਾਈ ਫਰੂਟ ਵਾਲੀਆਂ ਪਿੰਨੀਆਂ ਬਣਾਉਣ ਲੱਗੇ ਆ ਜੀ, ਜਿਹਦਾ ਰੇਟ ਤੁਹਾਨੂੰ ਪਤਾ ਹੀ ਹੈ, 3500 ਦੀਆਂ 5 ਕਿਲੋ ਅਤੇ 1 ਕਿਲੋ ਵਾਲੇ ਨੂੰ 750 ਰੁਪਏ ਰੇਟ ਹੁੰਦਾ ਇਹਦਾ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਸਾਰੀ ਰਸਦ ਇਕੱਠੀ ਕਰਕੇ ਰੱਖੀ ਹੈ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਆਹ ਤੁਸੀਂ ਦੇਖ ਸਕਦੇ ਹੋ ਅਲਸੀ। ਇੱਥੇ ਇਹ ਵੇਰਕਾ ਘੀ ਵਾਲੀ ਪੇਟੀ ਵਿੱਚ 1 ਕਿਲੋ ਬਚਿਆ, ਬਾਕੀ ਉੱਤਮ ਦਾ ਘਿਓ ਪਿਆ ਜੀ ਲਿਆਂਦਾ ਹੋਇਆ। ਤੇ ਇਹ ਹੈਗਾ ਜੀ ਸਾਡਾ ਅਲਸੀ ਦਾ ਤੇਲ, ਗਿਰੀ ਬਰਾਦਾ, ਫੁੱਲ ਮਖਾਣੇ, ਖਸਖਸ, ਪੰਜੀਰੀ ਵਾਲਾ ਗੂੰਦ, ਸੌਗੀਆਂ, ਇਹ ਬਦਾਮਾਂ ਦੀ ਪਰਾਤ, ਤਿਲਾਂ ਦੀ ਪਰਾਤ ਜੀ, ਕਾਜੂ ਟੋਟਾ, ਸੂਜੀ, ਮਗਜ, ਜਵੈਣ, ਸੁੰਢ, ਅੰਬਾ ਹਲਦੀ, ਕਮਰਕਸ ਅਤੇ ਆਪਣਾ ਛੋਲਿਆਂ ਦਾ ਆਟਾ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਸੀ ਗੁੜ। ਤੁਸੀਂ ਕੁਆਲਿਟੀ ਦੇਖੋ ਜੀ ਦੇਸੀ ਗੁੜ ਦੀ। ਹਾਂਜੀ ਦੋਸਤੋ, ਇਹ ਕੁੱਲ ਮਿਲਾ ਕੇ ਟੋਟਲ 20 ਚੀਜ਼ਾਂ ਬਣਦੀਆਂ ਜੀ। ਸੋ ਇਹ 20 ਚੀਜ਼ਾਂ ਦੀਆਂ ਪਿੰਨੀਆਂ ਬਣਾ ਕੇ ਆਪਾਂ 3500 ਦੀਆਂ ਜਿਹੜੀਆਂ 5 ਕਿਲੋ ਦਿੰਨੇ ਆ, ਉਹ ਬਣਾਈ ਦੀਆਂ ਖਸਖਸ, ਛੋਲਿਆਂ ਦਾ ਆਟਾ, ਐਕਸਟਰਾ ਡਰਾਈ ਫਰੂਟ ਪਾ ਕੇ ਅਲਸੀ ਵਾਲੀਆਂ ਪਿੰਨੀਆਂ ਜੀ। ਅਤੇ ਸਭ ਤੋਂ ਪਹਿਲਾਂ ਆਪਾਂ ਅਲਸੀ ਤੋਂ ਸ਼ੁਰੂਆਤ ਕਰਦੇ ਹੁੰਦੇ ਆ ਜੀ। ਅਲਸੀ ਭੁੰਨਾਂਗੇ, ਫਿਰ ਸਾਡੀ ਚੱਕੀ ਦੇ ਵਿੱਚ ਪੀਸਾਂਗੇ। ਤੇ ਇੱਕ ਬੇਨਤੀ ਹੈ ਜੀ ਜ਼ਰੂਰੀ, ਕਈ ਲੋਕੀ ਕਹਿੰਦੇ ਆ ਵੀ ਵੀਡੀਓ ਨੂੰ ਪੂਰਾ ਨਹੀਂ ਦਿਖਾਉਂਦੇ, ਕਿਉਂਕਿ ਘੱਟੋ ਘੱਟ 24 ਘੰਟੇ ਲੱਗਦੇ ਆ। ਜੇ ਅੱਜ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਸਮਾਨ ਨੂੰ ਭੁੰਨਾਂਗੇ, ਕੱਲ੍ਹ ਨੂੰ ਪੂਰੀ ਦਿਹਾੜੀ ਵਿੱਚ ਇਹ ਪਿੰਨੀਆਂ ਵੱਟ ਹੋਣੀਆਂ। ਤੇ 24 ਘੰਟੇ ਦੀ ਕੋਈ ਵੀਡੀਓ ਬਣਾਉਣ ਵਾਸਤੇ ਨਾ ਤਾਂ ਸਾਡੇ ਕੋਲ ਕੈਮਰਾਮੈਨ ਆ ਕੋਈ ਅਤੇ ਨਾ ਹੀ ਸਾਡੇ ਕੋਲ ਟਾਈਮ ਹੁੰਦਾ, ਕਿਉਂਕਿ ਅਸੀਂ ਦੋ ਤਿੰਨ ਪਰਸਨ ਆ ਘਰ ਦੇ ਵਿੱਚ। ਸੋ ਪਿੰਨੀਆਂ ਬਣਾਉਣ ਵੇਲੇ ਸਾਰੇ ਜਣੇ ਬਿਜੀ ਹੁੰਦੇ ਆ, ਮੋਬਾਈਲ ਫੜਨ ਵਾਸਤੇ ਕੋਈ ਨਹੀਂ ਹੈ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਸਾਡੀ ਇੱਥੇ ਆ ਕੇ ਵੀਡੀਓ ਬਣਾ ਸਕਦਾ ਹੈ। ਸੋ ਸਾਰੀਆਂ ਚੀਜ਼ਾਂ ਅਸੀਂ ਦੇਸੀ ਘਿਓ ਦੇ ਵਿੱਚ ਬਣਾਈ ਦੀਆਂ ਜੀ। ਸੋ ਸਟੈਪ ਬਾਈ ਸਟੈਪ ਅਸੀਂ ਨਹੀਂ ਬਣਾ ਸਕਦੇ ਵੀਡੀਓ। ਤੇ ਕੁਝ ਇਹ ਹੁੰਦਾ ਵੀ ਸਾਡੇ ਕੋਲ ਜੇ ਅਸੀਂ ਹਰੇਕ ਚੀਜ਼ ਕੈਮਰੇ ਮੂਹਰੇ ਦਿਖਾਈ ਜਾਈਏ ਤਾਂ ਸਾਨੂੰ ਸਾਡੀ ਵੀਡੀਓ ਜਿਹੜੀ ਲੀਕ ਹੋਣ ਦਾ ਡਰ ਰਹਿੰਦਾ ਵੀ, ਕਿਉਂਕਿ ਨਕਲ ਮਾਰਨ ਵਾਲੇ ਬਹੁਤ ਹੈ ਜੀ। ਸੋ ਵੀਡੀਓ ਨਾਲ ਸਾਡੇ ਬਣੇ ਰਹੋ। ਅਸੀਂ ਪੂਰੀ ਵੀਡੀਓ ਵਿਸਥਾਰ ਨਾਲ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਸਾਡੇ ਕੋਲ ਟਾਈਮ ਦੀ ਕਮੀ ਹੁੰਦੀ ਹੈ। ਹਾਂਜੀ, ਸਭ ਤੋਂ ਪਹਿਲਾਂ ਸਾਡੀ ਅਲਸੀ ਭੁੱਜ ਰਹੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਸਾਡੀ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਪੈਣ ਵਾਲੀ ਚੀਜ਼ ਅਲਸੀ ਹੁੰਦੀ ਹੈ ਜੀ। ਤੇ ਅਲਸੀ ਸਾਡੀ ਭੁੱਜ ਰਹੀ ਹੈ। ਜਦੋਂ ਪੂਰੀ ਭੁੱਜ ਗਈ ਤਾਂ ਇਹਨੇ ਤੜ ਤੜ ਦੀ ਆਵਾਜ਼ ਕਰਨੀ। ਲਓ ਜੀ, ਇਹ ਸਾਡੇ ਬਦਾਮ ਹੈ ਜੀ, ਇਹ ਹੁਣ ਰੋਸਟਡ ਹੋਣਗੇ। ਇਹ ਸਾਡੇ ਭੁੱਜ ਹੋਊਗੇ ਜੀ ਹੁਣ ਇਹ ਕਾਜੂ ਟੋਟਾ।
ایہہ پے گئے ساڈے تل۔ ایہہ پے گئے ساڈے مغز، تل اتے مغز۔ ایہہ ہیگے ساਡੇ پھل مکھانے ਜੀ۔ ایہہ ਸਾਡੀ ਭੁੱਜ ਰਹੀ ਆ ਜੀ ਖਸਖਸ। ਹਾਂਜੀ, ਇਹ ਸਾਡੀ ਹੈਗੀ ਜੀ ਕਮਰ ਕਸ ਜੀ। ਇਹ ਭੁੱਜ ਰਹੀ ਹੈ ਸਾਡੀ ਕਮਰ ਕਸ। ਇਹ ਸਾਡਾ ਪੰਜੀਰੀ ਵਾਲਾ ਗੂੰਦ ਭੁੱਜ ਰਿਹਾ ਜੀ। ਤੁਸੀਂ ਦੇਖ ਸਕਦੇ ਹੋ, ਖਿੱਲਾਂ ਬਣਾਣੀਆਂ ਇਹਦੀਆਂ। ਹਾਂਜੀ, ਇਹ ਸਾਡੀਆਂ ਦੇਸੀ ਘਿਓ ਦੇ ਵਿੱਚ ਸੌਗੀਆਂ ਫਰਾਈ ਹੋ ਰਹੀਆਂ ਜੀ। ਇਹ ਸਾਡਾ ਅਲਸੀ ਦਾ ਤੇਲ ਪੈ ਗਿਆ ਜੀ। ਅਸੀਂ ਅੱਗੇ ਸੀਕਰਟ ਰੱਖ ਦਿੰਦੇ ਹਾਂ ਵੀ ਕਿਹੜੇ ਟਾਈਮ ਪਾਈ ਦਾ, ਕਿਉਂਕਿ ਨਕਲਚੀ ਬਹੁਤ ਜ਼ਿਆਦਾ ਆ, ਵੀਡੀਓ ਲੀਕ ਹੋ ਜਾਂਦੀ ਹੈ। ਇਸ ਕਰਕੇ ਆਹ ਤੁਹਾਨੂੰ ਦਿਖਾਇਆ ਜੀ, ਸਾਡਾ ਅਲਸੀ ਦਾ ਤੇਲ ਪੈ ਗਿਆ। ਇਹ ਸਾਡੀ ਸੂਜੀ ਭੁੱਜ ਰਹੀ ਹੈ ਜੀ। ਦੋਸਤੋ, ਇਹ ਸਾਡਾ ਛੋਲਿਆਂ ਦਾ ਆਟਾ ਅਤੇ ਸੁੰਢ ਭੁੱਜ ਰਹੀ ਹੈ ਜੀ। ਛੋਲਿਆਂ ਦਾ ਆਟਾ ਅਤੇ ਸੁੰਢ। ਤੇ ਦੂਜੇ ਪਾਸੇ ਤੁਸੀਂ ਦੇਖਿਆ ਹੋਣਾ, ਚੱਕੀ ਦੇ ਵਿੱਚ ਆਪਣੀ ਅਲਸੀ ਪੀਸ ਹੋ ਰਹੀ ਹੈ।
ਸਾਡਾ ਦੇਸੀ ਘਿਓ ਦੇ ਵਿੱਚ ਛੋਲਿਆਂ ਦਾ ਆਟਾ ਭੁੱਜਣ ਲੱਗਿਆ ਜੀ। ਇਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਤਿੰਨ ਵਾਰੀ ਕਰਕੇ ਆਟਾ ਭੁੰਨੀਦਾ ਜੀ ਅਸੀਂ। ਜੇ ਇੱਕ ਵਾਰੀ ਆਪਾਂ ਕੜਾਹੀ ਵਿੱਚ ਪਾ ਲਈਏ, ਫਿਰ ਭਾਰਾ ਹੋ ਜਾਂਦਾ, ਫੁੱਟਣਾ ਨਹੀਂ ਚਾਹੁੰਦਾ ਵਿੱਚ। ਇਹ ਸਾਡਾ ਵਿੱਚ ਗਿਰੀ ਬਰਾਦਾ ਪੈ ਗਿਆ ਜੀ ਛੋਲਿਆਂ ਦੇ ਆਟੇ ਦੇ ਵਿੱਚ। ਹਾਂਜੀ ਦੋਸਤੋ, ਇਹ ਆ ਗਿਆ ਇਹ ਆਪਣਾ ਅਲਸੀ ਦਾ ਆਟਾ ਜੀ। ਇਹ ਆ ਗਿਆ ਸਾਡਾ ਛੋਲਿਆਂ ਦਾ ਆਟਾ। ਹਾਂਜੀ ਦੋਸਤੋ, ਇਹ ਜਿਹੜਾ ਸਾਡਾ ਮਿਕਸਚਰ ਹੈ ਜੀ, ਆਪਾਂ ਰਲਾਉਣ ਲੱਗੇ ਆਂ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਛੋਲਿਆਂ ਦਾ ਆਟਾ, ਵਿੱਚ ਆਪਣਾ ਗਿਰੀ ਬਰਾਦਾ, ਅਲਸੀ, ਜਿਹੜਾ ਆਪਣਾ ਪੀਸਣ ਵਾਲਾ ਸਮਾਨ ਆ, ਜਿੱਦਾਂ ਸੌਂਫ, ਅਜਵਾਇਣ ਵਗੈਰਾ ਸਾਰੀ ਇਹ ਢੇਰੀ ਪਈ ਹੈ। ਤੇ ਇੱਧਰ ਹੈਗਾ ਜੀ ਸਾਡਾ ਜਿਹੜੇ ਕਾਜੂ, ਬਦਾਮ, ਸੌਗੀਆਂ, ਪੰਜੀਰੀ ਵਾਲਾ ਗੂੰਦ, ਮਗਜ਼ ਅਤੇ ਤਿਲ, ਤਕਰੀਬਨ ਡਰਾਈ ਫਰੂਟ ਸਾਰੇ। ਜਿੰਨੀ ਕੁ ਢੇਰੀ ਇਹ ਆ, ਓਨੀ ਢੇਰੀ ਸਾਡੀ ਇਹ ਡਰਾਈ ਫਰੂਟਾਂ ਦੀ ਹੈ ਜੀ। ਸੋ ਇਹਨਾਂ ਮਾਲ ਪਾ ਕੇ ਅਸੀਂ ਤਿਆਰ ਕਰਦੇ ਹਾਂ ਜੀ ਪਿੰਨੀਆਂ। ਸੋ ਸਾਡੀ ਮਿਹਨਤ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਨਾ ਤਾਂ ਕਿ ਹਰ ਕੋਲ ਸਾਡੀ ਵੀਡੀਓ ਪਹੁੰਚ ਸਕੇ।
ਅਤੇ ਹਰੇਕ ਘਰ ਦੇ ਵਿੱਚ ਸਾਡੇ ਹੱਥ ਦੀਆਂ ਬਣੀਆਂ ਪਿੰਨੀਆਂ ਪਹੁੰਚ ਸਕਣ ਜੀ।
ਉਹ ਥੱਲੇ ਜਾ ਜਾਣੀ।
ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੀਆਂ ਪਿੰਨੀਆਂ ਵੱਟ ਹੋਣ ਲੱਗ ਰਹੀਆਂ। ਤਕਰੀਬਨ ਸਵੇਰੇ 10 ਵਜੇ ਲੱਗੇ ਸੀਗੇ ਜੀ, ਰਾਤ ਦੇ 11 ਵੱਜਣ ਲੱਗੇ ਆ। ਤੇ ਵੀਡੀਓ ਪਤਾ ਨਹੀਂ ਕਦ ਚੜ੍ਹਨੀ ਨੈੱਟ ਤੇ, ਉਹ ਬਾਅਦ ਚ ਟਾਈਮ ਦੇਖਾਂਗੇ। ਪਰ ਤੁਸੀਂ ਦੇਖ ਸਕਦੇ ਹੋ ਅਸੀਂ ਸਾਰਾ ਸਮਾਨ ਜੋ ਅਲਸੀ ਛੋਲਿਆਂ ਵਾਲੇ ਖਸਖਸ ਵਾਲੀਆਂ ਪਿੰਨੀਆਂ ਜਿਹੜੀਆਂ ਬਣਾ ਰਹੇ ਆ ਖੋਏ ਦੇ ਵਿੱਚ, ਅਤੇ ਕਈਆਂ ਨੇ ਬਿਨਾਂ ਖੋਏ ਤੋਂ ਲੈਣੀਆਂ, ਉਹ ਬਿਲਕੁਲ ਤਿਆਰ ਪਈਆਂ ਜੀ। ਤੇ ਕੱਲ੍ਹ ਨੂੰ ਜਿਹੜੇ ਲੋਕਲ ਆਰਡਰ ਹੈ ਉਹ ਅਸੀਂ ਭੁਗਤਾਵਾਂਗੇ। ਹੋਰ ਵੀ ਕਿਸੇ ਭੈਣ ਭਰਾ ਨੇ ਸਾਡੇ ਕੋਲੋਂ ਅਲਸੀ ਦੀਆਂ ਪਿੰਨੀਆਂ ਬਣਵਾਉਣੀਆਂ ਹੋਣ, ਸਪੈਸ਼ਲ ਆਰਡਰ, ਜਿਵੇਂ ਕਿਸੇ ਨੇ ਮੂੰਗੀ ਦੇ ਆਟੇ ਦੀਆਂ ਬਣਵਾਉਣੀਆਂ ਹੋਣ, ਛੋਲਿਆਂ ਦਾ ਆਟਾ ਪਾ ਕੇ ਬਣਵਾਉਣੀਆਂ ਹੋਣ, ਕਣਕ ਦਾ ਆਟਾ ਪਾ ਕੇ ਬਣਵਾਉਣੀਆਂ ਹੋਣ, ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਹੋਣ, ਜਾਂ ਹੋਰ ਵੀ ਆਪਣੇ ਹਿਸਾਬ ਦੇ ਨਾਲ ਕਿਸੇ ਨੇ ਸਫੇਦ ਮੂਸਲੀ ਜਾਂ ਅਸ਼ਵਗੰਧਾ, ਕਾਲੀ ਮਿਰਚ, ਇਹੋ ਜਿਹੀਆਂ ਚੀਜ਼ਾਂ ਪਵਾਉਣੀਆਂ ਹੋਣ ਤਾਂ ਅਸੀਂ ਉਹ ਵੀ ਬਣਾ ਸਕਦੇ ਹਾਂ ਜੀ। ਘੱਟੋ ਘੱਟ ਜੇ ਅਲੱਗ ਤੌਰ ਤੇ ਆਰਡਰ ਤੁਹਾਡਾ ਹੋਵੇ ਤਾਂ 10 ਕਿਲੋ ਦਾ ਆਰਡਰ ਹੋ ਸਕਦਾ ਜੀ, ਉਸ ਤੋਂ ਘੱਟ ਨਹੀਂ ਅਸੀਂ ਬਣਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸ਼ੁਕਰੀਆ, ਮਿਹਰਬਾਨੀ। ਇੱਕ ਵਾਰੀ ਹੋਰ ਕਰਦੇ ਹਾਂ।